ਕਿਸਮਤ ਦੇ ਸਦੀਕ ਸਾਹਿਬ, ਤੁਸੀਂ ਬੜੇ ਧਨੀ ਹੋ।
ਬਚਪਨ ਤੋਂ।
ਹੈ ਨਾ?
ਬਚਪਨ ਤੋਂ।
ਪਰਮਾਤਮਾ ਤੁਹਾਡੇ ਤੇ ਬੜਾ ਦਿਆਲ ਹੈ, ਕੋਈ ਸ਼ੱਕ ਨਹੀਂ।
ਮੈਨੂੰ ਇੱਕ ਹੋਰ ਨਿੱਕੀ ਜਿਹੀ ਗੱਲ ਸੁਣਾਉਣਾ। ਮੈਂ ਜਦੋਂ ਛੇ ਸੱਤ ਸਾਲ ਦਾ ਸੀ ਨਾ, ਮੈਨੂੰ ਇੱਕ ਬਾਬਾ ਹੁੰਦਾ ਸੀਗਾ, ਸੰਤ ਸੀਗਾ ਉਹ, ਹੂੰ ਅੱਜ ਕੱਲ੍ਹ ਦੇ ਸੰਤ ਨਹੀਂ, ਹੋਰ ਸੰਤ ਸੀ। ਉਹ ਮੈਨੂੰ ਕਦੇ ਕਹੇ, ਉਹ ਜਰਨੈਲ, ਮੇਰੀ ਚਿੱਪੀ ਚੱਕ ਕੇ ਲਿਆ, ਉਹ ਜਰਨੈਲ, ਮੇਰੇ ਖੜਾਮਾ ਚੱਕ ਕੇ ਲਿਆ, ਉਹ ਜਰਨੈਲ। ਮੈਂ ਮੇਰੇ ਫਾਦਰ ਸਾਹਿਬ ਨੂੰ ਕਹਿੰਦੇ ਨਾ, ਕਹਿੰਦੇ ਜੀ ਇਹਦਾ ਨਾਮ ਸਦੀਕ ਹੈ, ਜਰਨੈਲ ਨਹੀਂ ਹੈ। ਕਹਿੰਦੇ ਤੈਨੂੰ ਬੜਾ ਪਤਾ, ਇਹ ਜਰਨੈਲ ਹੀ ਹੈ ਇਹ।
ਹਾਂ।
ਸੋਢੀ ਸਾਹਿਬ, ਉਸ ਬੰਦੇ ਦੇ ਮੂੰਹ ਚੋਂ ਲਫ਼ਜ਼ ਨਿਕਲੇ ਹੋਏ। ਮੈਂ ਡਰਾਮਾ ਮੰਡਲੀ 'ਚ ਰਿਹਾ, ਉੱਥੇ ਵੀ ਮੋਹਰੀ ਸੀਗਾ। ਜਦੋਂ ਮੈਂ ਪਬਲਿਕ ਰਿਲੇਸ਼ਨ 'ਚ ਗਿਆ, ਉੱਥੇ ਵੀ ਮੈਂ ਆਰਟਿਸਟ ਭਰਤੀ ਹੋਇਆ, ਲੇਕਿਨ ਡਰਾਮਾ ਇੰਸਪੈਕਟਰ ਬਣ ਗਿਆ।
ਹੂੰ
ਉਸ ਤੋਂ ਮਗਰੋਂ ਮੇਰੀ ਆਪਣੀ ਪਾਰਟੀ ਬਣ ਗਈ, ਉਹ ਚੱਲਦਾ ਰਿਹਾ। ਉਸ ਤੋਂ ਮਗਰੋਂ ਮੈਨੂੰ ਲੋਕਾਂ ਨੇ ਐਮ ਐਲ ਏ ਬਣਾਤਾ, ਫਿਰ ਮੈਨੂੰ ਐਮ ਪੀ ਬਣਾਤਾ। ਇਹ ਜਰਨੈਲ ਵਾਲੀ ਗੱਲ ਹੈ ਹੋਰ।
ਜਰਨੈਲ ਵਾਲੀ ਗੱਲ ਹੈ। ਸਾਰੇ ਖੇਤਰਾਂ 'ਚ ਬੰਦੇ ਦਾ ਮਕਬੂਲ ਹੋਣਾ ਇਹ ਬਹੁਤ ਵੱਡੀ ਗੱਲ ਹੈ, ਨਹੀਂ ਤਾਂ ਹਰ ਫੀਲਡ 'ਚ ਬੰਦਾ ਕਾਮਯਾਬ ਨਹੀਂ ਹੁੰਦਾ।
ਮੈਂ ਉਹੀ ਕਹਿਣਾ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ, ਇਹ ਮਾਲਕ ਦੀ। ਹਾਂਜੀ, ਮੈਂ ਤਾਂ ਧੰਨਵਾਦ ਉਹਦਾ, ਹਮੇਸ਼ਾ ਧੰਨਵਾਦ ਕਰੀ।